ਵੈਸੇ ਤਾਂ ਸਾਡੇ ਸਿੱਖ ਇਤਿਹਾਸ ਦੇ ਵਿੱਚ ਮੂਰਤੀ ਪੂਜਾ ਜਾਂ ਮੂਰਤ ਪੂਜਣਾ ਵਰਜਿਤ ਹੈ ਤੇ ਇਸ ਪਰੰਪਰਾ ਦੀ ਕੋਈ ਸਾਡੇ ਮਾਨਤਾ ਨਹੀਂ ਹੈਗੀ। ਤੇ ਉਹ ਜਦੋਂ ਵੀ ਕਿਸੇ ਨੇ ਹੁਕਮ ਜਾਰੀ ਕੀਤਾ, ਉਹ ਸ਼ਾਇਦ ਜਾਣਦੇ ਹੋਣਗੇ ਕਿ ਇਸ ਰੀਤੀ ਰਿਵਾਜ ਨਾਲ ਜਿਹੜਾ ਹੈ ਨਾ, ਕਈ ਵਾਰੀ ਕਈ ਤਰ੍ਹਾਂ ਦੇ ਅਪਮਾਨ ਤੇ ਕਈ ਤਰ੍ਹਾਂ ਦੇ ਕੰਟਰੋਵਰਸੀਜ਼ ਜੁੜ ਸਕਦੀਆਂ ਨੇ। ਤੇ ਉਹਦਾ ਇੱਕ ਰੀਜ਼ਨ ਮੈਂ ਤੁਹਾਨੂੰ ਦੱਸਦਾ। ਆਪਾਂ ਅਕਸਰ ਦੇਖਦੇ ਹਾਂ ਕਿ ਦਰਿਆਵਾਂ ਦੇ ਵਿੱਚ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਹੋਰ ਕਈ ਤਰ੍ਹਾਂ ਦੇ ਪੋਸਟਰ ਜਿਹੜੇ ਨੇ, ਖਾਸ ਤੌਰ ਤੇ ਦੀਵਾਲੀ ਤੋਂ ਬਾਅਦ ਜਦੋਂ ਲੋਕ ਕੈਲੰਡਰਾਂ ਨੂੰ ਜਾਂ ਜਿਹਨਾਂ ਫੋਟੋਆਂ ਦੀ ਪੂਜਾ ਕਰਦੇ ਨੇ, ਉਹ ਨਹਿਰਾਂ ਦੇ ਵਿੱਚ ਕੂੜੇ ਦੇ ਰੂਪ ਦੇ ਵਿੱਚ ਸਾਨੂੰ ਕੂੜੇਦਾਨਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਤੇ ਇਹ ਬਹੁਤ ਸਾਰੇ ਲੋਕਾਂ ਦੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ ਨੇ, ਆਹਤ ਕਰਦੇ ਨੇ ਇਹ। ਤੇ ਇਸ ਤੋਂ ਸ਼ਾਇਦ ਬਚਣ ਲਈ, ਐਸੀਆਂ ਚੀਜ਼ਾਂ ਤੋਂ ਬਚਣ ਲਈ ਸਾਨੂੰ ਗੁਰੂ ਸਾਹਿਬ ਨੇ, ਪਹਿਲੀ ਪਾਤਸ਼ਾਹੀ ਨੇ ਮੂਰਤੀ ਜਾਂ ਫੋਟੋ ਪੂਜਣ ਤੋਂ ਮਨ੍ਹਾ ਕੀਤਾ ਸੀ। ਤੇ ਇੱਕ ਐਗਜ਼ਾਮਪਲ ਤੁਹਾਨੂੰ ਦੱਸਦਾ, ਇੱਥੇ ਲੁਧਿਆਣਾ ਇੰਡੋਰ ਸਟੇਡੀਅਮ ਦੇ ਵਿੱਚ ਇੱਕ ਜਿਹੜਾ ਗੁਰੂ ਸਾਹਿਬ ਦੀ ਫੋਟੋ ਪਈ ਹੈ ਤੇ ਇਸ ਫੋਟੋ, ਚਲੋ ਇੱਥੇ ਕਿਹਨੇ ਰੱਖੀ ਹੈ, I don't know. ਇਹ ਸਟੇਡੀਅਮ ਹੈ ਜੀ ਤੇ ਤੁਹਾਨੂੰ ਦਿਖਾਉਣਾ ਹੁਣ ਇਹਦੇ ਨਾਲ ਕੀ ਕੰਟਰੋਵਰਸੀ ਹੈ ਜਾਂ ਮੈਨੂੰ ਜਿਹੜੀ ਚੀਜ਼ ਚੰਗੀ ਨਹੀਂ ਲੱਗੀ, ਉਹ ਹੈਗੀ ਇਹ ਸਿਗਰਟਸ ਦੇ ਬਟਸ ਪਏ ਨੇ ਬਹੁਤ ਸਾਰੇ, ਔਰ ਇਹ ਕਿਸੇ ਇੱਕ ਬੰਦੇ ਦੇ ਇੱਕ ਬ੍ਰਾਂਡ ਦੇ ਲੱਗਦੇ ਨੇ। ਕੋਈ ਬਹਿ ਕੇ ਇੱਥੇ ਨਿਰੰਤਰ ਆ ਕੇ ਆਪਣਾ ਸਟ੍ਰੈਸ ਦੂਰ ਕਰਦਾ ਹੈ। ਤੇ ਇਹ ਕੁਰਸੀ ਵੀ ਤੁਸੀਂ ਦੇਖੋ, ਬਾਕੀ ਕੁਰਸੀਆਂ ਨਾਲੋਂ ਜਿਹੜੀ ਇਹ ਯੂਜ਼ਡ ਲੱਗਦੀ ਆ, ਬਾਕੀ ਸਾਰੀਆਂ ਫੋਲਡ ਪਈਆਂ ਨੇ ਕਈ ਟਾਈਮ ਦੀ, ਇਹਨੂੰ ਯੂਜ਼ ਕਰਦਾ ਲਗਾਤਾਰ। ਜਾਂ ਤਾਂ ਉਸ ਬੰਦੇ ਦਾ ਧਿਆਨ ਪਿੱਛੇ ਪੈਂਦਾ ਨਹੀਂ ਤੇ ਜਾਂ ਕੋਈ ਜਾਣਬੁੱਝ ਕੇ ਕਰਨਾ ਚਾਹੁੰਦਾ, ਤੇ ਪਰ ਇਹਦੇ ਨਾਲ ਕੰਟਰੋਵਰਸੀ ਕ੍ਰੀਏਟ ਹੋ ਸਕਦੀ ਹੈ। ਤੇ ਇਹ ਮੇਰਾ ਇੱਕ ਪੁਆਇੰਟ ਸੀਗਾ। ਮੈਂ ਹੁਣ ਇਸ ਫੋਟੋ ਨੂੰ ਇੱਥੋਂ ਕਿਤੇ ਹੋਰ ਰੱਖ ਦੇਣਾ ਤਾਂ ਕਿ ਜਿਹੜਾ ਵੀ ਬੰਦਾ ਜਿਹਨੂੰ ਆਪਣਾ ਇੱਥੋਂ ਵਿਊ ਚਾਹੀਦਾ ਸਟ੍ਰੈਸ ਫਰੀ, ਉਹ ਆਪਦਾ ਇੰਜੋਏ ਕਰੀ ਚੱਲੇ ਤੇ ਚਲੋ ਇਸ ਫੋਟੋ ਦਾ ਵੀ ਅਨਾਦਰ ਨਾ ਹੋਵੇ।